ਸਤਿ ਸ੍ਰੀ ਅਕਾਲ ਜੀ ਮੈਂ ਹਾਂ ਤੁਹਾਡਾ ਆਪਣਾ ਚਰਨਜੀਤ ਜੋਗੀ ਔਰ ਨਾਈ ਪੰਜਾਬੀ ਟੀਵੀ ਦੀ ਸਮੁੱਚੀ ਟੀਮ ਅੱਜ ਤੁਹਾਨੂੰ ਦਰਸ਼ਨ ਦਿਦਾਰੇ ਕਰਵਾ ਰਹੀ ਹੈ ਜੀ ਡੇਰਾ ਬਾਬਾ ਜਵਾਹਰਦਾਸ ਜੀ ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੂਸ ਜਿਹਨੂੰ ਕਿ ਆਮ ਬੋਲਚਾਲ ਦੇ ਵਿੱਚ ਅਸੀਂ ਸੂਸਾਂ ਆਖਦੇ ਹਾਂ ਅੱਜ ਉੱਥੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਥੇ ਬਹੁਤ ਭਾਰੀ ਇੱਕ ਜੋੜ ਮੇਲਾ ਲੱਗਦਾ ਆਮ ਇਹ ਲੋਕਾਂ ਦੀ ਧਾਰਨਾ ਹੈ ਕਿ ਜਦੋਂ ਇਸ ਜੋੜ ਮੇਲੇ ਦੇ ਦੌਰਾਨ ਨਿਸ਼ਾਨ ਸਾਹਿਬ ਨੂੰ ਚੋਲੇ ਪਹਿਨਾਏ ਜਾਂਦੇ ਨੇ ਤਾਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਚੋਲੇ ਪਹਿਨਾ ਦਿੱਤੇ ਜਾਂਦੇ ਨੇ ਉਸ ਤੋਂ ਬਾਅਦ ਆਪਣੇ ਆਪ ਉਹ ਨਿਸ਼ਾਨ ਸਾਹਿਬ ਸਿੱਧੀ ਅਵਸਥਾ ਦੇ ਵਿੱਚ ਆ ਜਾਂਦਾ ਹੈ ਸਿੱਧਾ ਖੜਾ ਹੋ ਜਾਂਦਾ ਹੈ ਇਹ ਬਹੁਤ ਪੁਰਾਣੀ ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਹੈ ਔਰ ਇਸ ਜਗ੍ਹਾ ਤੇ ਲੋਕ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਆਪਣੀ ਸ਼ਰਧਾ ਰੱਖਦੇ ਨੇ ਇਲਾਕੇ ਪਰਦੇ ਲੋਕ ਇੱਥੇ ਆਉਂਦੇ ਨੇ ਇਸ ਜੋੜ ਮੇਲੇ ਦੇ ਵਿੱਚ ਤਿਲ ਸੁਟਣ ਨੂੰ ਥਾਂ ਨਹੀਂ ਹੁੰਦੀ ਔਰ ਅੱਜ ਅਸੀਂ ਤੁਹਾਨੂੰ ਉਸੇ ਹੀ ਮੁਕੱਦਸ ਥਾਂ ਦੇ ਦਰਸ਼ਨ ਦਿਦਾਰੇ ਕਰਵਾਵਾਂਗੇ ਦੇਖੋ ਲਾਈ ਪੰਜਾਬੀ ਟੀਵੀ ਤੇ ਡੇਰਾ ਬਾਬਾ ਜਵਾਹਰਦਾਸ ਜੀ ਦੇ ਸਾਕਸ਼ਾਤ ਦਰਸ਼ਨ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਹਾ ਤਪਸਵੀ ਕਰਮ ਯੋਗੀ ਮਹਾਂਪੁਰਸ਼ ਸੰਤ ਬਾਬਾ ਜਵਾਹਰਦਾਸ ਜੀ ਦੇ ਪਾਵਨ ਅਸਥਾਨ ਤੇ ਇਹ ਪਾਵਨ ਅਸਥਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੂਸ ਦੇ ਵਿੱਚ ਸ਼ੁਸ਼ੋਭਿਤ ਹੈ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਸ਼ਾਨ ਸਾਹਿਬ ਦਾ ਜੋੜ ਮੇਲਾ ਹਰ ਸਾਲ ਜੇਠ ਦੀ ਸੰਗ੍ਰਾਂਤ ਤੇ ਜੋ ਨਿਸ਼ਾਨ ਸਾਹਿਬ ਚੁਲਾਇਆ ਜਾਂਦਾ ਹੈ ਉਮ ਕੱਤ ਸਥਾਨ ਹੈ ਜਿੱਥੇ ਮਹਾਪੁਰਸ਼ ਬਾਬਾ ਜਵਾਹਰਦਾਸ ਜੀ ਨੇ ਕੋਟ ਤਪੱਸਿਆ ਇਸੇ ਕਿਹਾ ਜਾਂਦਾ ਹੈ ਕਿ ਇੱਥੇ ਉਪਰਗ੍ਰਉਪਤੀ ਦੇ ਵਿੱਚ ਲੀਨ ਰਹੇ ਨੇ ਜਿਸ ਦੇ ਨਾਲ ਪੂਰੇ ਇਲਾਕੇ ਨੂੰ ਉਹਨਾਂ ਨੇ ਬਰਕਤਾਂ ਤੇ ਬਖਸ਼ਿਸ਼ਾਂ ਦੇ ਨਾਲ ਨਿਵਾਜਿਆ ਹੈ ਉਹਨਾਂ ਦਾ ਪੰਜਾਬ ਹੀ ਨਹੀਂ ਪੂਰੀ ਦੁਨੀਆ ਵਿੱਚ ਨਾਮ ਲਿਆ ਜਾਂਦਾ ਹੈ ਇਸੇ ਲਈ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਅਸਥਾਨ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਆਏ ਸਾਲ ਵੀ 13 14 ਤੇ 15 ਤਰੀਕ ਨੂੰ ਮਹਾਨ ਗੁਰਮ ਸਮਾਗਮ ਜੋੜ ਮੇਲਾ ਨਿਸ਼ਾਨ ਸਾਹਿਬ ਦਾ ਜੋ ਹੋਣਾ ਹੈ ਔਰ 15 ਤਰੀਕ ਨੂੰ ਸੰਗਰਾਦ ਵਾਲੇ ਦਿਨ ਨਿਸ਼ਾਨ ਸਾਹਿਬ ਦਾ ਚੋਲੇ ਦੀ ਸੇਵਾ ਕੀਤੀ ਜਾਣੀ ਹੈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇਸ ਜੋੜ ਮੇਲੇ ਵਿੱਚ ਆਪਾਂ ਹਾਜ਼ਰੀਆਂ ਲਵਾਈਏ ਕਿਉਂਕਿ ਇਸ ਮਹਾਨ ਜੋੜ ਮੇਲੇ ਦੇ ਵਿੱਚ ਰਾਗੀ ਸਿੰਘ ਢਾਡੀ ਸਿੰਘ ਅਤੇ ਤਖਤ ਸਾਹਿਬਾਂ ਦੇ ਸਿੰਘ ਸਾਹਿਬਾਨ ਹਾਜ਼ਰੀਆਂ ਭਰਦੇ ਹਨ ਦੁਨੀਆ ਭਰ ਤੋਂ ਸੰਗਤਾਂ ਕੇ ਗੁਰੂ ਘਰ ਨੂੰ ਨਮਸਕਾਰ ਕਰਦੀ ਹੈ ਔਰ ਸਾਰੀਆਂ ਸੰਗਤਾਂ ਹਾਜ਼ਰੀਆਂ ਭਰਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜਵਾਰਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਡੇਰੇ ਵਿਖੇ ਮਹਾਨ ਜੋੜ ਮੇਲੇ ਤੇ ਆਪ ਜੀ ਵੀ ਹਾਜ਼ਰੀਆਂ ਭਰੋ ਇਹਦਾ ਮੁੱਖ ਪ੍ਰਬੰਧ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦੀ ਰੇਖ ਦੇਖ ਰੇਖ ਤਰਸਤ ਕਰ ਰਿਹਾ ਹੈ ਕਿਉਂਕਿ ਦਮਦਮੀ ਤਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਵਾਲੇ 14 ਤੇ 15 ਨੂੰ ਮਹਾਂਪੁਰਖ ਆਪ ਖਤਾ ਕਰਨਗੇ ਸਾਰੀਆਂ ਸੰਗਤਾਂ ਦੇਸਾਂ ਪ੍ਰਦੇਸਾਂ ਵਿੱਚੋਂ ਇਲਾਕੇ ਵਿੱਚ ਸਾਰੀਆਂ ਸੰਗਤਾਂ ਕੇ ਹਾਜ਼ਰੀਆਂ ਭਰੀਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਸੂਸਾਂ ਦੇ ਇਸ ਅਸਥਾਨ ਵਾਸਤੇ ਇਹ ਵੀ ਪ੍ਰਚਲਿਤ ਹੈ ਕਿ ਇੱਥੇ ਨਿਸ਼ਾਨ ਸਾਹਿਬ ਆਪਣੇ ਆਪ ਚੜ ਜਾਂਦਾ ਹੈ ਕਿਆ ਜਾਂਦਾ ਜਦੋਂ ਸਲਾਨਾ ਜੋੜ ਮੇਲਾ ਜੋ ਕਿ ਹਰ ਸਾਲ ਜੇਠ ਦੀ ਸੰਗਰਾਮ ਨੂੰ ਹੁੰਦਾ ਹੈ ਉਸ ਵੇਲੇ ਨਿਸ਼ਾਨ ਸਾਹਿਬ ਨੂੰ ਚੋਲਾ ਪਹਿਨਾਇਆ ਜਾਂਦਾ ਹੈ ਉਸ ਤੋਂ ਬਾਅਦ ਉਸ ਨੂੰ ਥੋੜਾ ਜਿਆ ਸਿੱਧਾ ਸੇਪ ਕੰ ਬਲੋਂ ਕੱਬ ਦਿੱਤਾ ਜਾਂਦਾ ਹੈ ਤੇ ਮੁਰ ਨਿਸ਼ਾਨ ਸਾਹਿਬ ਲੋਕਾਂ ਦੇ ਕਹਿ ਮਤਾਬਕ ਆਪਣੇ ਆਪ ਸਿੱਧੀ ਅਵਸਥਾ ਵਿੱਚ ਆ ਜਾਂਦਾ ਹੈ ਜਿੱਥੇ ਮੈਂ ਅੱਜ ਖੜਾ ਇਹ ਤੁਹਾਨੂੰ ਬਾਬਾ ਜਵਾਹਰ ਜਾਸ ਜੀ ਦਾ ਤਪਸਥਾਨ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ ਤੁਹਾਨੂੰ ਵੀ ਨਜ਼ਰ ਆ ਰਹੀ ਹੋਣੀ ਹੈ ਸਾਡੇ ਬਜ਼ੁਰਗ ਸਾਨੂੰ ਦੱਸਦੇ ਆ ਬਾਬਾ ਜੀ ਇੱਥੇ ਬਹਿ ਕੇ ਨਾਮ ਬਾਣੀ ਕਰਦੇ ਹੁੰਦੇ ਸੀ ਤੇ ਆਉਂਦੇ ਜਾਂਦੇ ਰਾਹਗਰਾਂ ਨੂੰ ਜਲ ਸ਼ਕਾਉਂਦੇ ਹੁੰਦੇ ਸੀ ਪਸ਼ੂਆਂ ਨੂੰ ਇਸ ਅਸਥਾਨ ਦੇ ਪ੍ਰਬੰਧ ਅੱਜ ਕੱਲ ਦਮਦਮੀ ਤੱਕ ਸਾal ਕੋ ਨਹੀਂ ਇੱਥੇ 24 ਘੰਟੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ ਤੇ ਕਥਾ ਵਿਚਾਰਾਂ ਕੀਰਤਨ ਹੁੰਦਾ ਰਹਿੰਦਾ ਹੈ ਤੇ ਗੁਰੂ ਘਰ ਲੰਗਰ ਵੀ ਅੱਤੋ ਟੱਗੜ ਦਾਏ ਇਹ ਤਾਂ ਤਨਤਨ ਬਾਬਾ ਜੀ ਦਾ ਜੀ ਰਸਥਾਨਾ ਇੱਥੇ ਮੈਂ ਘੱਟੋ ਘੱਟ 12 ਸਾਲ ਹੋ ਗਏ ਜਦੋਂ ਰੀ ਮੈਂ ਸੋਰਸ ਤੋਂ ਸੰਭੀਆ ਮਹਾਰਾਜੇ ਆਉਂਦਾ ਹੋਇਆ ਤੇ ਉਸ ਤੋਂ ਪਹਿਲਾਂ ਆਪਣੇ ਮਾਪਿਆਂ ਨੂੰ ਬਰਵਾਉਂਦਾਰੀਆਂ ਕਾਫੀ ਟਾਈਮ ਦਾ ਬਟ ਉਸ ਤੋਂ ਲੋ ਸੋਤ ਨਹੀਂ ਸੀ ਜਦੋਂ ਸੋਤ ਸੰਭੀਆ ਮਹਾਰਾਜੇ ਕਾਫੀ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਸ਼ਾਦਾ ਭਾਵਨਾ ਨਾਲ ਆਉਂਦੇ ਅਮਰ ਸਾਡੇ ਕਣ ਤੇ ਕੋ ਸੋਣੇ ਜੇ ਵੀ ਹੁੰਦਾ ਮਹਾਰਾਜ ਇੱਥੇ ਮੱਜਾਂ ਵੀ ਚਾਰਦੇ ਹੁੰਦੇ ਸੀਗੇ ਤੇ ਬਾਕੀ ਕਾਫੀ ਸੰਗਤਾਂ ਮਤਲਬ ਸ਼ਾਦਾ ਭਾਵਨਾ ਨਾਲ ਆਉਂਦੀਆਂ ਇਸੇ ਥਾਂ ਤੇ ਸਰੋਵਰ ਦੇ ਵਿੱਚ ਸੰਕਾ ਇਸ਼ਨਾਨ ਕਰਕੇ ਜਨਮ ਜਨਮਾਂ ਤੱਕ ਦੇ ਪਾਪਾਂ ਤੋਂ ਮੁਕਤ ਹੁੰਦੀਆਂ ਨੇ ਕਿਹਾ ਜਾਂਦਾ ਹੈ ਕਿ ਲੋਕ ਆਪਣੀਆਂ ਮੰਤਾਂ ਲੈ ਕੇ ਇੱਥੇ ਪਹੁੰਚਦੇ ਨੇ ਜੇਕਰ ਕੋਈ ਚੰਗੀ ਨੀਅਤ ਨਾਲ ਆਉਂਦਾ ਤਾਂ ਖਾਲੀ ਝੂੜੀਆਂ ਪਰਵਾਹ ਨਹੀਂਦਾ ਤੇ ਜੇਕਰ ਕੋਈ ਮਾੜੀ ਨੀਤ ਨਾਲ ਆਉਂਦਾ ਤਾਂ ਫਿਰ ਉਸ ਨੂੰ ਗੁਰੂ ਘਰ ਦੀ ਕਰੋਪੀ ਵੀ ਸਹਾਰਨੀ ਪੈਂਦੀ ਹੈ ਬਾਬਾ ਜਵਾਦਾ ਸਿੰਘ ਦੇ ਅਸਥਾਨਾ ਤੇ 4 ਤਰੀਕ ਤੋਂ ਲੈ ਕੇ 14 ਤਰੀਕ ਤੱਕ ਦਸਤਾਰ ਸਖਲਾਈ ਕੈਂਪ ਚੱਲ ਰਿਹਾ ਹੈ ਤੇ ਇਸ ਸਮਾਗਮ ਤੇ ਖੁਸ਼ੀ ਦੇ ਮੌਕੇ ਤੇ ਸਮਾਗਮ ਹਰੇਕ ਵਾਰੀ ਹੁੰਦਾ ਹੈ ਇਸ ਵਾਰ ਵੀ ਕਰਾਇਆ ਜਾ ਰਿਹਾ ਹੈ ਸਖਲਾਈ ਦਸਤਾਰ ਮੁਕਾਬਲੇ 14 ਤਰੀਕ ਨੂੰ ਦਸਤਾਰ ਸਖਲਾਈ ਮੁਕਾਬਲੇ ਹੈ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨੀ ਚਲੋ ਸਾਡਾ ਇੱਕ ਛੋਟਾ ਜਿਹਾ ਪਰਾਲਾ ਹੁੰਦਾ ਹੈ ਕਿ ਚਲੋ ਸਾਡੀ ਇੱਕ ਦੇ ਇਤਿਹਾਸਕ ਥਾਂ ਤੇ ਇੱਕ ਸੇਵਾ ਲੱਗ ਜਾਂਦੀ ਹੈ ਸੇਵਾ ਦੇ ਨਾਲ-ਨਾਲ ਕਿ ਨਾਲਾ ਇੱਕ ਬੱਚੇ ਇਸ ਪਾਸੇ ਜੁੜੇ ਜਾਂਦੇ ਆ ਜੀ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਇਸ ਪਾਸੇ ਲੈਣ ਦੇ ਨਾਲ ਵਾਧਰ-ਵਾਧ ਜੁੜ ਕੇ ਕੈਂਪ ਲਗਾਈਏ ਜਿਸ ਤਾਰ ਦੇ ਕੰਪਲੀਕੇਸ਼ਨ ਕਰਵਾਈਏ ਅਸੀਂ ਬਾਕੀ ਨੇ ਸਾਰੇ ਫੰਕਸ਼ਨ ਕਰਵਾਉਨੇ ਆ ਕਦੀ ਇਸ ਪਾਸੇ ਅਸੀਂ ਧਿਆਨ ਹੀ ਨਹੀਂ ਦਿੱਤਾ ਕਿ ਅਸੀਂ ਬੱਚਿਆਂ ਨੂੰ ਕਿਸ ਪਾਸੇ ਤੋਰਨਾ ਹੈ ਤੇ ਅਸੀਂ ਅੱਜ ਦੇ ਸਮੇਂ ਦੇ ਜੋ ਹਾਲਾਤ ਚੱਲ ਰਹੇ ਆ ਕਿ ਮਾਪੇ ਖੁਦ ਹੀ ਆਪਣੇ ਬੱਚੇ ਦੇ ਕੇਸ ਕਤਲ ਕਰਵਾ ਰਹੇ ਜਾਂ ਕਿ ਸਿਰਫ ਇੱਕ ਕੇਸ ਸੰਭਾਲਣੀ ਹੋ ਰੇ ਆਪ ਲਈ ਜਾ ਕੇ ਕੇਸ ਕਤਲ ਕਰਵਾਉਂਦੇ ਪਏ ਆ ਜੀ ਇੱਕ ਸਾਡਾ ਮਾਪੇ ਦਾ ਵੀ ਇੱਕ ਫਰਜ਼ ਬਣਦਾ ਆ ਕਿ ਅਸੀਂ ਇਸ ਪਾਸੇ ਕਿਤੇ ਨਾ ਕਿਤੇ ਹਰ ਸ਼ਹਿਰ ਦੇ ਵਿੱਚ ਜਿਸ ਸਾਰ ਸਿੱਖ ਲਈ ਕੈਂਪਰੀ ਸੇਵਾ ਕੋਈ ਨਾ ਕੋਈ ਸਿੰਘ ਨਮਉਦਾ ਆ ਅਕੈਡਮੀਆ ਖੁੱਲੀਆਂ ਹਰ ਸ਼ਹਿਰ ਦੇ ਵਿੱਚ ਖੁੱਲੀਆਂ ਆ ਤਰਕੇ ਸਾਡੇ ਮਾਪੇ ਦਾ ਵੀ ਫਰਜ਼ ਬਣਦਾ ਕਿ ਅਸੀਂ ਇਸ ਪਾਸੇ ਬੱਚਿਆਂ ਨੂੰ ਜੋੜੀਏ ਸਾਨੂੰ ਅਸੀਂ ਆਪਣੇ ਮੂੰਹ ਦਸੀਏ ਕਿ ਸਾਡਾ ਸਿੱਖੀ ਇਤਿਹਾਸ ਕੀ ਆ ਕਿ ਅਸੀਂ ਸਿਰਫ ਬੋਰੇ ਮੁਸਲਮਾਨ ਸਾਰੇ ਹੈਗੇ ਤਕਰੀਬਨ ਇਸ ਪਾਸੇ ਨੂੰ ਆਪਣੇ ਹਰਮਨਦਿਰ ਸਾਹਿਬ ਆ ਕੇ ਨਵਸਤਕ ਹੁੰਦੇ ਆ ਠੀਕ ਹੈ ਜੀ ਆਪਾਂ ਇੱਕ ਆਪਣਾ ਸਿੱਖੀ ਨੂੰ ਅਸੀਂ ਨਹੀਂ ਪੜ ਸਕੇ ਦੂਜੇ ਦੂਸਰੇ ਧਰਮ ਵਾਲੇ ਇਸ ਜੀ ਨੂੰ ਸਮਝਗੇ ਅਸੀਂ ਆਪ ਨਹੀਂ ਸਮਝ ਸਕੇ ਸਾਡਾ ਧਰਮ ਹੈ ਕੀ ਸੀਗਾ ਸਾਡੇ ਧਰਮ ਨੇ ਕੁਰਬਾਨੀਆਂ ਕੀ ਦਿੱਤੀਆਂ ਸੀਗੀਆਂ ਜੀ ਛੋਟੇ ਤੋਂ ਛੋਟਾ ਬੱਚਾ ਹੁੰਦਾ ਆ ਉਹਨਾਂ ਨੂੰ ਬਹੁਤ ਉਸਤਾਦ ਹੁੰਦਾ ਆ ਵੀ ਅਸੀਂ ਦਸਤਾਰ ਸਿੱਖੀਏ ਦੇ ਸਿੱਖਿਆਲ ਨੂੰ ਹੋਈ ਏ ਇਹ ਹੀ ਹੁੰਦਾ ਨੌਜਵਾਨ ਨੂੰ ਦਸਤਾਰ ਵਾਲ ਨੂੰ ਪੋਣਾ ਚਾਹੀਦਾ ਸਾਨੂੰ ਵੀ ਦਸਤਾਰ ਸਿੱਖਦੇ ਆ ਹਰੇਕ ਦਿਨ 40 ਬੱਚੇ 50 ਬੱਚੇ ਆਉਂਦੇ ਆ ਸਖਲਾਈ ਲੈਣਾ ਅਸੀਂ ਹਰੇਕ ਐਤਵਾਰ ਵੀ ਆਇਦਾ ਸਾਨੂੰ ਕਿਤਰੇ ਮੰਤਰੀਵਣ ਹੋਗੇ ਜੀ ਜਦੋਂ ਦੇ ਨਿੱਕੇ ਹੁੰਦੇ ਤੋ ਆ ਰਹੇ ਆ ਬਚਪਨ ਤੋਂ ਇੱਥੇ ਆ ਰਹੇ ਆ ਕਿਸ ਨਹੀਂ ਜੋ ਸਾਡਾ ਇਤਿਹਾਸ ਖਸਾਵ ਤੇ ਅਸੀਂ ਕੈਂਪ ਲਗਾਉਂਦੇ ਜੀ ਉਹ ਫ੍ਰੀ ਸੇਵਾ ਜੀ ਹੁੰਦਾ ਔਰ ਵਿੱਚ ਅਸੀਂ ਕੋਈ ਚਾਰਜ ਨਹੀਂ ਕਰੀਦਾ ਕਿ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੁੰਦਾ ਹੈ ਚਲੋ ਅਸੀਂ ਇੱਕ ਸੇਵਾ ਦੇ ਤੌਰ ਦੇ ਨਾਲ ਕੈਂਪ ਲਗਾਈਏ ਚਲੋ ਸਾਡੀ ਵੀ ਇੱਕ ਗੁਰੂ ਘਰ ਦੇ ਵਿੱਚ ਛੋਟੀ ਜਿਹੀ ਹਾਜ਼ਰੀ ਲੱਗ ਜਾਂਦੀ ਆ ਜੀ ਅਸੀਂ ਕਿਸੇ ਬੱਚੇ ਕੋਲ ਫੀਸ ਨਹੀਂ ਲਗਾਈ ਦੀ ਸਾਨੂੰ ਇਹ ਹੁੰਦਾ ਵੱਧ ਤੋਂ ਵੱਧ ਚੜ ਕੇ ਬੱਚਾ ਇਸ ਇਸੇ ਕੰਪੀਟੀਸ਼ਨ ਵਿੱਚ ਇਸ ਸਾਲ ਵੇ ਸਿਕਲਾਈ ਕੈਂਪ 'ਚ ਆ ਕੇ ਵੱਧ ਤੋਂ ਵੱਧ ਆਹ ਲੱਗ ਗਿਆ ਜੀ ਸੋ ਅੱਜ ਤੁਸੀਂ ਦਰਸ਼ਨ ਦੇਦਾਰ ਕੀਤੇ ਨੇ ਮਹਾਪੁਰਖ ਬਾਬਾ ਜਵਾਹਰਦਾਸ ਜੀ ਦੇ ਇਸ ਪਵਿੱਤਰ ਤੇ ਮੁਕੱਦਸ ਅਸਥਾਨ ਦੇ ਇਹ ਅਸਥਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਸੂਸਾਂ ਦੇ ਵਿੱਚ ਪੈਂਦਾ ਹੈ ਔਰ ਇੱਥੇ ਆਣ ਕੇ ਸੱਚਮੁੱਚ ਮਨ ਸ਼ਾਂਤ ਹੋ ਜਾਂਦਾ ਹੈ ਲੋਕਾਂ ਦੀਆਂ ਆਪਣੀਆਂ ਬਹੁਤ ਸਾਰੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ ਝੋਲੀਆਂ ਭਰਦੇ ਨੇ ਲੋਕ ਆਖਦੇ ਨੇ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਆਪਣੀ ਮੰਗ ਰੱਖ ਕੇ ਕੋਈ ਅਰਦਾਸ ਕਰਦੇ ਆ ਕੋਈ ਜੋਦੜੀ ਕਰਦੇ ਆ ਕੋਈ ਬੇਨਤੀ ਕਰਦੇ ਆ ਤਾਂ ਬਾਬਾ ਜੀ ਆਪ ਸਹਾਈ ਹੁੰਦੇ ਨੇ ਕਾਰਜ ਸਿੱਧ ਹੁੰਦੇ ਨੇ ਦੁੱਖ ਦਿਲਦਰ ਦੂਰ ਹੁੰਦੇ ਨੇ ਘਰਾਂ ਦੇ ਵਿੱਚ ਸੁਖ ਸੰਤੋਖ ਮਿਲਦਾ ਹੈ ਬਹੁਤ ਸਾਰੇ ਲੋਕਾਂ ਦੀ ਸ਼ਰਧਾ ਇੱਥੇ ਜੁੜੀ ਹੋਈ ਹੈ ਔਰ ਅਸੀਂ ਤੁਹਾਨੂੰ ਅੱਜ ਇਸ ਤੇ ਦਰਸ਼ਨ ਦਿਦਾਰੇ ਕਰਾਏ ਨੇ ਆਸ ਕਰਦੇ ਆ ਕਿ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਸਾਡਾ ਇਹ ਪ੍ਰੋਗਰਾਮ ਦੇਖ ਕੇ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਾ ਦੇਖਦੇ ਰਹਿਣਾ ਲਾਈਵ ਪੰਜਾਬੀ ਟੀਵੀ ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਟੈਕਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਾਈਲਡ ਵਾਈਲ ਤੁਸੀਂ ਸਾਨੂੰ ਅਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣਕ ਜੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈ ਪੰਜਾਬੀ ਟੀਵੀ